ਮਹਾਰਾਜ ਕਹਿੰਦੇ ਜਿਨ੍ਹਾਂ ਮਨੁੱਖਾਂ ਨੇ ਪਰਮਾਤਮਾ ਦਾ ਨਾਮ ਸਿਮਰਿਆ ਹੈ, ਜਪਿਆ ਹੈ, 1312 ਅੰਗ ਦੇ ਉੱਪਰ ਆਪਾਂ ਸ਼ਬਦ ਪੜ੍ਹ ਰਹੇ ਹਾਂ, ਉਹ ਵਿਕਾਰਾਂ ਦੀ ਮਾਰ ਤੋਂ ਬਚ ਜਾਂਦਾ ਹੈ। ਇਸ ਕਰਕੇ ਬਾਣੀ ਵਿਚਾਰਨੀ ਹੈ, ਬਾਣੀ ਸੁਣਨੀ ਹੈ ਕਿ ਉਹ ਵਿਕਾਰਾਂ ਦੀ ਮਾਰ ਤੋਂ ਬਚ ਜਾਂਦਾ ਤੇ ਅੰਤ ਵੇਲੇ ਵੀ ਹਰੀ ਨਾਮ ਹੀ ਉਹਨਾਂ ਦਾ ਸਾਥੀ ਬਣ ਜਾਂਦਾ ਹੈ। ਜਿਹੜੇ ਜਿਉਂਦੇ ਜੀ ਪਰਮਾਤਮਾ ਦਾ ਨਾਮ ਜਪਦੇ ਰਹਿੰਦੇ ਆ, ਜਪਦੇ ਰਹਿੰਦੇ ਆ, ਤਾਂ ਫਿਰ ਅੰਤ ਵੇਲੇ ਵੀ ਉਹਨਾਂ ਦਾ ਸਾਥੀ ਬਣ ਜਾਂਦਾ ਹੈ ਨਾਮ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ। ਜਤਨ ਮਾਇਆ ਕੇ ਕਾਮ ਨਾ ਆਏ। ਕਾਹਦੇ ਲਈ ਕਰਦੇ ਆ? ਪੇਟ ਪੂਰਤੀ ਲਈ, ਬੱਚਿਆਂ ਲਈ। ਪਰ ਪਾਤਸ਼ਾਹ ਕਹਿੰਦੇ ਆ ਵੀ ਇਹਦਾ ਸਾਥ ਨਹੀਂ ਪਤਾ ਕਦੋਂ ਛੱਡਣਾ ਪੈ ਜੇ। ਇਸ ਕਰਕੇ ਤੂੰ ਆਪਣਾ ਜੀਵਨ ਉਹਦੀ ਰਜ਼ਾ ਵਿੱਚ ਰਹਿ ਕੇ ਸੁਖੀ ਵੀ ਜੀਵਨ ਜਿਉ। ਭਾਵ ਵੀ ਆਪਣੇ ਆਪ ਨੂੰ ਸੁਖੀ ਨਾ ਰੱਖਿਆ, ਨਿਰਾ ਭੱਜ ਦੌੜ ਵਿੱਚ ਹੀ ਤੁਰਿਆ ਫਿਰਿਆ। ਮਹਾਰਾਜ ਕਹਿੰਦੇ ਆ ਇਹ ਧਰੀ ਧਰਾਈ ਰਹਿ ਜਾਂਦੀ ਹੈ, ਕੰਮ ਆਉਣ ਵਾਲੀ ਨਹੀਂ ਹੈ। ਜਤਨ ਮਾਇਆ ਕੇ ਕਾਮ ਨਾ ਆਏ। ਗੁਰੂ ਅਰਜਨ ਦੇਵ ਜੀ ਮਹਾਰਾਜ ਸਾਨੂੰ ਸਮਝਾਉਂਦੇ ਆ, ਕਿਉਂਕਿ ਉਹ ਤਿਆਗੀ ਸੀ ਤੇ ਉਹਨਾਂ ਨੇ ਇਸ ਸੱਚ ਨੂੰ ਸਾਡੀ ਝੋਲੀ ਪਾਉਣ ਵਾਸਤੇ ਤੱਤੀ ਤਵੀ ਤੇ ਬੈਠੇ। ਇਹ ਗੁਰੂ ਅਰਜਨ ਦੇਵ ਜੀ ਦਾ ਉਪਦੇਸ਼ ਹੈ। ਜਤਨ ਮਾਇਆ ਕੇ ਕਾਮ ਨਾ ਆਏ। ਸਾਡੇ ਸਾਰਿਆਂ ਲਈ ਹੈ ਇਹ ਉਪਦੇਸ਼, ਮੇਰੇ ਲਈ ਵੀ ਆ, ਤੁਹਾਡੇ ਲਈ ਵੀ ਆ। ਆਪਾਂ ਸਾਰਿਆਂ ਨੇ ਸੁਣਨਾ ਹੁੰਦਾ, ਸਮਝਣਾ ਹੁੰਦਾ। ਆਪਾਂ ਰਲ ਮਿਲ ਕੇ ਗੁਰੂ ਜੀ ਦੀ ਵਿਚਾਰ ਕਰ ਰਹੇ ਹਾਂ, ਕਿਉਂਕਿ ਇਹ ਮੇਰਾ ਉਪਦੇਸ਼ ਨਹੀਂ ਹੈ, ਇਹ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਉਪਦੇਸ਼ ਹੈ। ਆਪਾਂ ਗੁਰੂ ਜੀ ਦੀ ਬਾਣੀ ਨੂੰ ਪੜ੍ਹ ਕੇ ਵਿਚਾਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਸਤਿਗੁਰੂ ਸੱਚੇ ਪਾਤਸ਼ਾਹ ਕੋਈ ਕਿਣਖਾ ਨਾਮ ਦਾ ਸਾਡੀ ਝੋਲੀ ਵਿੱਚ ਪਾ ਦੇਣ। ਮਹਾਰਾਜ ਕਹਿੰਦੇ ਆ, ਰਾਮ ਧਿਆਏ ਸਭ ਫਲ ਪਾਏ, ਧੰਨ ਧੰਨ ਤੇ ਵਡਭਾਗੀਆ। ਇਸ ਤਰ੍ਹਾਂ ਜਿਨ੍ਹਾਂ ਨੇ ਪ੍ਰਮਾਤਮਾ ਦਾ ਨਾਮ ਸਿਮਰਿਆ, ਉਹਨਾਂ ਦਾ ਮਨੁੱਖਾ ਜੀਵਨ ਦਾ ਜਿਹੜਾ ਫਲ ਹੈ ਉਹ ਪ੍ਰਾਪਤ ਹੋ ਜਾਂਦਾ ਹੈ। ਉਹ ਮਨੁੱਖ ਬਹੁਤ ਭਾਗਾਂ ਵਾਲੇ ਹੁੰਦੇ ਆ ਜਿਹੜੇ ਮਨੁੱਖਾ ਜਨਮ ਵਿੱਚ ਆ ਕੇ ਗੁਰੂ ਨਾਲ ਜੁੜ ਜਾਂਦੇ ਆ ਤੇ ਉਹ ਸੋਭਾ ਖੱਟ ਕੇ ਜਾਂਦੇ ਆ ਲੋਕ ਤੇ ਪਰਲੋਕ ਦੀ, ਕਿਉਂਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਹੀ ਬਚਨ ਹੈ, ਐਥੈ ਉਥੈ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ।
ਇੱਥੇ ਵੀ ਤੇ ਉੱਥੇ ਵੀ, ਇੱਥੈ ਉੱਥੈ ਰਖਵਾਲਾ, ਪ੍ਰਭ ਸਤਿਗੁਰ ਦੀਨ ਦਿਆਲਾ। ਇਸ ਤਰ੍ਹਾਂ ਮਹਾਰਾਜ ਕਹਿੰਦਾ ਰਾਮ ਧਿਆਏ ਸਭ ਫਲ ਪਾਏ, ਧੰਨ ਧੰਨ ਤੇ ਵਡਭਾਗੀ ਆ। ਉਹ ਮਨੁੱਖ ਭਾਗਾਂ ਵਾਲੇ ਹੁੰਦੇ ਆ ਤੇ ਸੋਭਾ ਖੱਟ ਕੇ ਜਾਂਦੇ ਆ। ਗੁਰਬਾਣੀ ਵਾਚਦਿਆਂ ਜਿਉਂਦੇ ਜੀ ਤਨ ਵੀ ਮਨ ਵੀ ਸਹਿਜਤਾ ਵਿੱਚ ਆ ਜਾਂਦਾ ਹੈ ਤੇ ਮਨ ਵਿੱਚ ਟਿਕਾਅ ਬਣਿਆ ਰਹਿੰਦਾ ਹੈ। ਸਤ ਸੰਗ ਜਾਗੇ ਨਾਮ ਲਾਗੇ, ਏਕ ਸਿਉ ਲਿਵ ਲਾਗੀਆ। ਮਹਾਰਾਜ ਕਹਿੰਦੇ ਉਹ ਮਨੁੱਖ ਸਤ ਸੰਗ ਵਿੱਚ ਟਿਕ ਕੇ ਤੇ ਪਰਮਾਤਮਾ ਦਾ ਨਾਮ ਜਪ ਕੇ ਮਾਇਆ ਦੇ ਹੱਲਿਆਂ ਵੱਲੋਂ ਸੁਚੇਤ ਰਹਿੰਦੇ ਆ। ਜੇ ਆਪਾਂ ਕਹਿੰਦੇ ਵੀ ਹੜ੍ਹ ਆਉਂਦੇ ਆ ਸਾਨੂੰ ਡਲਾਉਣ ਵਾਸਤੇ, ਕਦੇ ਹੱਲੇ ਆਉਂਦੇ ਆ ਸੰਸਾਰ ਰੂਪੀ ਮਾਇਆ ਦੇ ਹੱਲੇ ਕਿਹੜੇ ਆ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹ ਮੌਕਾ ਭਾਲਦੇ ਆ ਵੀ ਕਦੋਂ ਧਿਆਨ ਹਟੇ ਤੇ ਅਸੀਂ ਹੱਲਾ ਕਰੀਏ। ਹਨੇਰਾ ਪੈ ਜਾਂਦਾ ਨਾ, ਆਪਣੇ ਵੀ ਫਿਰ ਨਜ਼ਰ ਨਹੀਂ ਆਉਂਦੇ। ਹੁਣ ਜਿਹੜਾ ਬੰਦਾ ਮੰਨ ਲਓ ਵਾਸ਼ਨਾਵਾਂ ਵਿੱਚ ਉਲਝ ਗਿਆ, ਪਹਿਲਾ ਨੰਬਰ ਹੈ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਤੇ ਉਹਦੇ ਅੱਗੇ ਇੱਕ ਐਸਾ ਪਰਦਾ ਪੈ ਜਾਂਦਾ ਵੀ ਉਹਨੂੰ ਕੁਝ ਵੀ ਨਜ਼ਰ ਨਹੀਂ ਆਉਂਦਾ। ਉਹ ਹੱਲਾ ਹੋ ਗਿਆ ਨਾ। ਪਰ ਜੇ ਹੁਣ ਗੁਰੂ ਜੀ ਦੇ ਸ਼ਬਦ ਨਾਲ ਜੁੜਿਆ ਹੋਇਆ ਤਾਂ ਫਿਰ ਉਹ ਸੁਚੇਤ ਰਹਿੰਦਾ, ਜਾਗਦਾ ਰਹਿੰਦਾ, ਉਹ ਹੱਲੇ ਨਹੀਂ ਕਰ ਸਕਦੇ। ਫਿਰ ਕ੍ਰੋਧ ਦਾ ਹੱਲਾ ਆ ਜਾਂਦਾ ਹੈ, ਪਰ ਜੇ ਬਾਣੀ ਨਾਲ ਜੁੜਿਆ ਹੋਇਆ ਤਾਂ ਫਿਰ ਉਹ ਸੁਚੇਤ ਰਹਿੰਦਾ ਹੈ। ਫਿਰ ਲੋਭ ਵਿੱਚ ਆ ਕੇ ਵੀ ਆਪਣੇ ਨਜ਼ਰ ਨਹੀਂ ਆਉਂਦੇ। ਜਦੋਂ ਬੰਦਾ ਲੋਭ ਵਿੱਚ ਆ ਜਾਂਦਾ ਹੈ, ਲਾਲਚ ਵਿੱਚ ਆ ਜਾਂਦਾ ਹੈ, ਤੇ ਫਿਰ ਆਪਣਿਆਂ ਨਾਲ ਵੀ ਧੋਖੇ ਹੁੰਦੇ ਵੇਖੇ ਆ। ਲਾਲਚ ਐਸੀ ਚੀਜ਼ ਹੈ। ਤੀਜਾ ਲੋਭ, ਚੌਥਾ ਮੋਹ ਹੈ। ਮੋਹ ਵਿੱਚ ਫਸ ਕੇ ਵੀ ਬੰਦਾ ਕਈ ਵਾਰੀ ਇਸ ਹੱਲੇ ਦੇ ਵਿੱਚ ਆ ਜਾਂਦਾ, ਪਰ ਸੁਚੇਤ ਮਨੁੱਖ ਬਹੁਤਾ ਮੋਹ ਵਿੱਚ ਨਹੀਂ ਫਸਦਾ। ਉਹ ਕਹਿੰਦਾ ਮਨਾ ਠੀਕ ਹੈ, ਜ਼ਿੰਮੇਵਾਰੀ ਹੈ, ਬੱਚੇ ਪਾਲਣੇ ਆ, ਮਾਇਆ ਕਮਾਉਣੀ ਹੈ, ਧਨ ਕਮਾਉਣਾ ਹੈ, ਜ਼ਰੂਰੀ ਹੈ, ਕਮਾਉਣਾ ਪੈਣਾ ਹੈ, ਪਰ ਕਿਤੇ ਕਿਤੇ ਫਿਰ ਉਹ ਦਇਆ ਵੀ ਕਰਦਾ, ਕਿਤੇ ਕਿਤੇ ਪੁੰਨ ਵੀ ਕਰਦਾ ਹੈ, ਕਿਤੇ ਕਿਤੇ ਲੋੜਵੰਦਾਂ ਦੀ, ਪੁੰਨ ਤੋਂ ਭਾਵ ਹੈ ਲੋੜਵੰਦ ਦੀ ਮਦਦ ਕਰਨੀ। ਐਦਾਂ ਨਹੀਂ ਵੀ ਪੁੰਨ ਬਿਨਾਂ ਦੇਖੇ ਜਿੱਥੇ ਜੀ ਕਰਿਆ ਅਸੀਂ ਸੁੱਟਿਆ ਏ, ਨਹੀਂ। ਭਾਵ ਕੀ ਹੈ ਵੀ ਇਹ ਬੰਦਾ ਜ਼ਰੂਰਤਮੰਦ ਹੈ, ਭੁੱਖਾ ਮਰ ਰਿਹਾ, ਬਹੁਤ ਲੋੜ ਹੈ। ਜਾਂ ਅਸੀਂ ਕੋਈ ਸੇਵਾ ਕਰਦੇ ਹਾਂ ਜਿੱਥੇ ਸਾਨੂੰ ਪਤਾ ਹੈ ਵੀ ਇੱਥੋਂ ਸਾਨੂੰ ਗੁਰੂ ਜੀ ਦਾ ਗਿਆਨ ਮਿਲਦਾ, ਜਿਵੇਂ ਆਪਾਂ ਗੁਰਦੁਆਰਾ ਸਾਹਿਬ ਦੀ ਸੇਵਾ ਕਰਦੇ ਹਾਂ, ਪਤਾ ਹੈ ਵੀ ਇੱਥੇ ਅਸੀਂ ਬਹਿੰਦੇ ਹਾਂ, ਇੱਥੇ ਅਸੀਂ ਪ੍ਰੋਗਰਾਮ ਕਰਦੇ ਹਾਂ, ਆਪਾਂ ਮਾਇਆ ਖਰਚਦੇ ਹਾਂ।
ਭਾਵ ਕੀ ਹੈ ਵੀ ਗੁਰਬਾਣੀ ਰਾਹੀਂ ਅਸੀਂ ਇਹ ਸਤਿਗੁਰਾਂ ਦੀ ਸਮਝ ਲੈਣੀ ਹੁੰਦੀ ਹੈ। ਆਪਾਂ ਸਾਰੇ ਸਮਝ ਲੈ ਰਹੇ ਹਾਂ। ਸਤ ਸੰਗ ਜਾਗੇ, ਭਾਵ ਸਤ ਸੰਗ ਦੇ ਵਿੱਚ ਮਨੁੱਖ ਜਾਗਦਾ ਹੈ, ਮੋਹ ਮਾਇਆ ਦੀ ਨੀਂਦ ਤੋਂ ਸੁਚੇਤ ਹੁੰਦਾ, ਉੱਠ ਖੜਦਾ, ਉਹਨੂੰ ਜਾਗ ਆ ਜਾਂਦੀ ਹੈ। ਸਤ ਸੰਗ ਜਾਗੇ ਨਾਮ ਲਾਗੇ, ਏਕ ਸਿਉ ਲਿਵ ਲਾਗੀ ਹੈ। ਤੇ ਇਸ ਤਰ੍ਹਾਂ ਜਿਹੜੇ ਮਾਇਆ ਦੇ ਹੱਲੇ ਆ ਸਾਨੂੰ ਡਲਾਉਂਦੇ ਆ, ਫਿਰ ਡੋਲਣ ਤੇ ਰੱਖੋ ਪ੍ਰਭੂ, ਨਾਨਕ ਦੇ ਘਰ, ਨਾਨਕ ਦੇ ਘਰ ਹੱਥ। ਇਸ ਤਰ੍ਹਾਂ ਫਿਰ ਸਤਿਗੁਰੂ ਸੱਚੇ ਪਾਤਸ਼ਾਹ ਸਾਨੂੰ ਹੱਥ ਦੇ ਕੇ ਰੱਖਦੇ ਆ ਤੇ ਉਹ ਹਰੀ ਨਾਮ ਵਿੱਚ ਜੁੜੇ ਰਹਿੰਦੇ ਆ, ਉਹਨਾਂ ਦੀ ਸਦਾ ਇੱਕ ਪਰਮਾਤਮਾ ਨਾਲ ਸੁਰਤ ਜੁੜੀ ਰਹਿੰਦੀ ਹੈ। ਇਸ ਤਰ੍ਹਾਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਤਜ ਮਾਨ ਮੋਹ ਵਿਕਾਰ ਸਾਧੂ ਲਗ ਤਰੋ ਤਿਨ ਕੈ ਪਾਏ। ਮਹਾਰਾਜ ਕਹਿੰਦੇ, ਹੇ ਮੇਰੇ ਮਾਲਕ ਪ੍ਰਮਾਤਮਾ, ਜਿਹੜੇ ਮਨੁੱਖ ਆਪਣੇ ਅੰਦਰੋਂ ਮਾਣ ਮੋਹ ਵਿਕਾਰ ਤਿਆਗ ਕੇ ਉੱਚੇ ਆਚਰਣ ਵਾਲੇ ਬਣ ਜਾਂਦੇ ਆ, ਉੱਚੇ ਆਚਰਣ ਵਾਲੇ ਬਣ ਜਾਂਦੇ ਆ। ਬਿਨਵੰਤ ਨਾਨਕ ਸਰਣ ਸੁਆਮੀ, ਵਡਭਾਗ ਦਰਸ਼ਨ ਪਾਏ। ਫਿਰ ਮਹਾਰਾਜ ਕਹਿੰਦੇ ਆ, ਮੈਨੂੰ ਉਹਨਾਂ ਦੀ ਸ਼ਰਨ ਵਿੱਚ ਰੱਖ, ਭਾਵ ਗੁਰਮੁਖਾਂ ਦੀ ਸੰਗਤ ਵਿੱਚ ਰੱਖ, ਉਹਨਾਂ ਦੀ ਚਰਣੀ ਲੱਗ ਕੇ ਮੈਂ ਸੰਸਾਰ ਸਮੁੰਦਰ ਤੋਂ ਪਾਰ ਲੰਘ ਸਕਾਂ। ਚੰਗੇ ਪੁਰਖਾਂ ਦੀ ਸੰਗਤ ਕਰਕੇ, ਗੁਰਮੁਖਾਂ ਦੀ ਸੰਗਤ ਕਰਕੇ। ਇਸ ਤਰ੍ਹਾਂ ਹੁਣ ਚੰਗੀ ਸੰਗਤ ਦਾ ਤਾਂ ਚੰਗਾ ਫਲ ਹੀ ਮਿਲਣਾ ਹੈ, ਆਪ ਜੀ ਸਿਆਣੇ ਬੈਠੇ ਹੋ, ਤੇ ਮਾੜੀ ਸੰਗਤ ਦਾ ਮਾੜਾ ਫਲ ਹੈ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਆ ਵੀ ਕੀ ਮੰਗਣਾ ਫਿਰ? ਗੁਰਮੁਖਾਂ ਦੀ ਸੰਗਤ ਹੀ ਮੰਗਣੀ ਹੈ ਨਾ, ਵੀ ਗੁਰਮੁਖਾਂ ਦੀ ਸੰਗਤ ਬਖਸ਼ੋ ਸਾਨੂੰ ਸਤਿਗੁਰੂ ਜੀ। ਤੇ ਵੱਡੀ ਕਿਸਮਤ ਨਾਲ ਇਹੋ ਜਿਹੇ ਸਾਧੂ ਗੁਰਮੁਖ ਜਨ ਸੰਤ ਭਾਈ ਵੀਰ ਸਾਨੂੰ ਫਿਰ ਮਿਲਦੇ ਆ, ਜਿਨ੍ਹਾਂ ਨਾਲ ਜੁੜ ਕੇ ਅਸੀਂ ਸਾਂਝ ਕਰੀਜੈ ਗੁਣਾ ਕੇਰੀ, ਛੋੜ ਅਵਗਣ ਚੱਲੀਐ। ਅਵਗਣ ਛੱਡ ਕੇ ਗੁਣਾਂ ਦੀ ਸਾਂਝ ਪਾਉਣੀ ਹੈ। ਗੁਣਾਂ ਦੀ ਸਾਂਝ ਪਾ ਕੇ ਤੇ ਫਿਰ ਅਸੀਂ ਗੁਰੂ ਜੀ ਦਾ ਗਿਆਨ ਪ੍ਰਾਪਤ ਕਰਦੇ ਹਾਂ। ਵੱਡੀ ਕਿਸਮਤ ਨਾਲ ਇਹੋ ਜਿਹੇ ਸਾਧੂ ਮਿਲਦੇ ਆ, ਵਡਭਾਗ ਦਰਸ਼ਨ ਪਾਏ। ਮਿਲ ਸਾਧੂ ਨਿਤ ਭਜੇ ਨਰਾਇਣ। ਇਸ ਕਰਕੇ ਸਤਿਗੁਰੂ ਜੀ ਕਹਿੰਦੇ, ਆਓ ਸੰਤ ਜਨਾਂ ਨੂੰ ਮਿਲ ਕੇ, ਭਾਵ ਕਿ ਵੀ ਜਿਨ੍ਹਾਂ ਨੇ ਸ਼ਾਂਤੀ ਲਈ ਹੋਈ ਹੈ, ਗੁਰੂ ਜੀ ਦੇ ਉਪਦੇਸ਼ ਨੂੰ ਮੰਨਿਆ ਹੈ।
ਆਓ ਸੰਤ ਜਨਾਂ ਨੂੰ ਮਿਲ ਕੇ ਸਦਾ ਪਰਮਾਤਮਾ ਦਾ ਭਜਨ ਕਰਿਆ ਕਰੀਏ। ਮਿਲ ਸਾਧੂ ਨਿਤ ਭਜਹਿ ਨਾਰਾਇਣ। ਗੁਰਮੁਖ ਜਨਾਂ ਨੂੰ ਮਿਲ ਕੇ, ਸਾਧੂ ਜਨਾਂ ਨੂੰ ਮਿਲ ਕੇ ਪਰਮਾਤਮਾ ਦਾ ਭਜਨ ਕਰਿਆ ਕਰੀਏ। ਰਸਕ ਰਸਕ ਸੁਆਮੀ ਗੁਣ ਗਾਇਣ, ਅਤੇ ਪੂਰੇ ਆਨੰਦ ਨਾਲ ਮਾਲਕ ਪ੍ਰਭੂ ਦੇ ਗੁਣ ਗਾਇਆ ਕਰੀਏ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਰਸਕ ਰਸਕ, ਬੜੇ ਰਸ ਨਾਲ, ਬੜੇ ਸਵਾਦ ਨਾਲ, ਬੜੇ ਟਿਕਾ ਨਾਲ ਬਹਿ ਕੇ ਗੁਰੂ ਜੀ ਦੇ ਚਰਨਾਂ ਵਿੱਚ ਰਸਕ ਰਸਕ ਸੁਆਮੀ ਗੁਣ ਗਾਇਣ, ਅਤੇ ਪੂਰੇ ਆਨੰਦ ਨਾਲ ਮਾਲਕ ਦੇ, ਪਰਮੇਸ਼ਵਰ ਦੇ, ਪ੍ਰਭੂ ਦੇ ਗੁਣਾਂ ਨੂੰ ਗਾਉਣਾ ਕਰੀਏ। ਗੁਣ ਗਾਏ ਜੀਵੈ ਹਰ ਅਮਿਓ ਪੀਵਹਿ, ਜਨਮ ਮਰਣਾ ਭਾਗਏ। ਇਸ ਤਰ੍ਹਾਂ ਪ੍ਰਮਾਤਮਾ ਦੇ ਗੁਣ ਗਾ ਗਾ ਕੇ ਆਤਮਿਕ ਜੀਵਨ ਦੇਣ ਵਾਲਾ ਨਾਮ ਜਲ ਅਸੀਂ ਪੀਂਦੇ ਰਹੀਏ। ਹੁਣ ਆਪਾਂ ਗੁਰੂ ਜੀ ਦੀ ਵਿਚਾਰ ਨਾਲ ਜੁੜ ਰਹੇ ਹਾਂ, ਉਪਦੇਸ਼ ਸੁਣ ਰਹੇ ਹਾਂ। ਆਪਾਂ ਮੰਨ ਲਓ ਇੱਕ ਨਾਮ ਜਲ, ਉਹਦਾ ਰਸ ਪੀ ਰਹੇ ਹਾਂ, ਆਨੰਦ ਲੈ ਰਹੇ ਹਾਂ, ਵਿਚਾਰ ਅੰਦਰ ਜਾਂਦੀ ਹੈ, ਰਸ ਮਿਲਦਾ, ਨਾਮ ਜਪਦੇ ਹਾਂ ਜਾਂ ਵਾਹਿਗੁਰੂ ਦਾ ਸਿਮਰਨ ਕਰਦੇ ਹਾਂ। ਆਤਮਿਕ ਜੀਵਨ ਹਾਸਲ ਕਰੀਏ ਤੇ ਹਰੀ ਨਾਮ ਜਲ ਦੀ ਬਰਕਤ ਕਿੰਨੀ ਕੁ? ਮਹਾਰਾਜ ਕਹਿੰਦੇ ਜਨਮ ਮਰਨ ਦਾ ਗੇੜ ਹੀ ਖਤਮ ਹੋ ਜਾਂਦਾ। ਆਖੋ ਸਤਨਾਮ। ਸਤ ਸੰਗ ਪਾਈਐ ਹਰ ਧਿਆਈਐ, ਬਹੁੜ ਦੁੱਖ ਨਾ ਲਾਗੇ। ਇਸ ਤਰ੍ਹਾਂ ਮਹਾਰਾਜ ਕਹਿੰਦੇ ਆ ਭਾਈ ਗੁਰਮੁਖ ਜਨਾਂ ਦੀ, ਸੰਤ ਜਨਾਂ ਦੀ ਸੰਗਤ ਵਿੱਚ ਪਰਮਾਤਮਾ ਦਾ ਨਾਮ ਸਿਮਰਨਾ ਚਾਹੀਦਾ ਹੈ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਆ ਸਤ ਸੰਗ ਪਾਈਐ ਹਰ ਧਿਆਈਐ, ਬਹੁੜ ਦੁੱਖ ਨਾ ਲਾਗੇ। ਮਹਾਰਾਜ ਕਹਿੰਦੇ ਸੰਤ ਜਨਾਂ ਦੀ ਸੰਗਤ ਵਿੱਚ ਪਰਮਾਤਮਾ ਜੀ ਦਾ ਨਾਮ ਸਿਮਰਨਾ ਚਾਹੀਦਾ ਹੈ ਤੇ ਸਤ ਸੰਗ ਵਿੱਚ ਹੀ ਉਹ ਪਰਮਾਤਮਾ ਮਿਲਦਾ ਹੈ। ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਜਿੱਥੇ ਆਪਾਂ ਨਾਮ ਜਪਦੇ ਆਂ, ਪਰਮਾਤਮਾ ਹਾਜ਼ਰ ਨਾਜ਼ਰ ਤੇ ਮੁੜ ਕੋਈ ਦੁੱਖ ਉਹਨੂੰ ਪੋ ਨਹੀਂ ਸਕਦਾ। ਕਰ ਦਇਆ ਦਾਤੇ ਪੁਰਖ ਵਿਧਾਤੇ, ਸੰਤ ਸੇਵ ਕਮਾਇਣ। ਹੇ ਸਰਬ ਵਿਆਪਕ ਪਰਮਾਤਮਾ ਸਿਰਜਣਹਾਰ, ਸਾਡੇ ਉੱਤੇ ਵੀ ਮਿਹਰ ਕਰ, ਕਿਰਪਾ ਕਰ ਕਿ ਗੁਰਮੁਖ ਜਨਾਂ ਦੀ ਸੇਵਾ ਕਰਨ ਦਾ ਅਵਸਰ ਦੇ, ਭਾਵ ਮੌਕਾ ਦੇ ਮੈਨੂੰ। ਜਿਹੜੇ ਤੇਰਾ ਨਾਮ ਜਪਦੇ ਆ, ਜਪਾਉਂਦੇ ਆ, ਉਹਨਾਂ ਦੀ ਵੀ ਸੇਵਾ ਕਰਨ ਦਾ ਮੈਨੂੰ ਅਵਸਰ ਦੇ, ਮੌਕਾ ਦੇ। ਕਰ ਦਇਆ ਦਾਤੇ ਪੁਰਖ ਵਿਧਾਤੇ, ਸੰਤ ਸੇਵ ਕਮਾਇਣ।
ਬਿਨਵੰਤ ਨਾਨਕ ਜਨ ਧੂਰ ਵਾਂਛੈ, ਹਰ ਦਰਸ ਸਹਿਜ ਸਮਾਇਣ। ਜਨ ਧੂਰ ਭਾਵ ਗੁਰਮੁਖ ਜਨਾਂ ਦੀ, ਸੰਤ ਜਨਾਂ ਦੀ ਧੂੜੀ ਜਿਹੜੇ ਮਨੁੱਖ ਮੰਗਦੇ ਹਨ ਤੇ ਉਹ ਪਰਮਾਤਮਾ ਦੇ ਦਰਸ਼ਨ ਵਿੱਚ ਆਤਮਿਕ ਅਡੋਲਤਾ ਵਿੱਚ ਲੀਨਤਾ ਹਾਸਲ ਕਰ ਲੈਂਦੇ ਹਨ, ਕਿਉਂਕਿ ਗੁਰਮੁਖਾਂ ਦੀ ਸੰਗਤ ਕਰਕੇ ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਸਗਲੇ ਜੰਤ ਭਜੋ ਗੋਪਾਲੈ। ਇਸ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਸਮਝਾਉਂਦੇ ਆ ਕਿ ਇਹ ਸਾਰੇ ਪ੍ਰਾਣੀਓ ਸ੍ਰਿਸ਼ਟੀ ਦੇ ਪਾਲਣਹਾਰ ਪ੍ਰਭੂ ਦਾ ਭਜਨ ਕਰਿਆ ਕਰੋ। ਸਗਲੇ ਜੰਤ ਭਜੋ ਗੋਪਾਲੈ, ਸ੍ਰਿਸ਼ਟੀ ਦਾ ਪਾਲਣਹਾਰ ਗੋਪਾਲ ਪਰਮਾਤਮਾ। ਜਪ ਤਪ ਸੰਜਮ ਪੂਰਨ ਘਾਲੈ। ਇਹ ਭਜਨ ਜਪ ਤਪ ਸੰਜਮ ਆਦਿਕ ਸਾਰੀ ਇੱਕ ਮਿਹਨਤ ਹੈ, ਮਸੱਕਤ ਹੈ। ਜਪ ਤਪ ਸੰਜਮ ਪੂਰਨ ਘਾਲੈ। ਸੰਜਮ ਇੰਦਰੀਆਂ ਨੂੰ ਵਸ ਕਰਨ ਲਈ ਯਤਨ ਕਰਨਾ, ਜਿਵੇਂ ਕਿਹਾ ਨਾ ਵੀ ਹੱਲਿਆਂ ਤੋਂ ਸੁਚੇਤ ਰਹਿਣਾ, ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਹੱਲਿਆਂ ਤੋਂ ਸੁਚੇਤ ਰਹਿਣਾ, ਜਾਗਦੇ ਰਹਿਣਾ। ਜਪ ਤਪ ਸੰਜਮ ਪੂਰਨ ਘਾਲੈ। ਇਹ ਜਪ ਤਪ ਸੰਜਮ ਆਦਿਕ ਸਾਰੀ ਮਿਹਨਤ ਹੈ, ਇੱਕ ਮਸੱਕਤ ਹੈ। ਮਸੱਕਤ ਹੈ ਨਾ ਵੀ, ਜਿਨੀ ਨਾਮ ਧਿਆਇਆ ਗਏ ਮਸੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਨਿਤ ਭਜੋ ਸੁਆਮੀ ਅੰਤਰਜਾਮੀ, ਸਫਲ ਜਨਮ ਸਵਾਇਆ। ਇਸ ਤਰ੍ਹਾਂ ਮਹਾਰਾਜ ਕਹਿੰਦੇ, ਹੇ ਪ੍ਰਾਣੀਓ, ਸਦਾ ਅੰਤਰਜਾਮੀ ਮਾਲਕ ਪ੍ਰਭੂ ਦਾ ਭਜਨ ਕਰਿਆ ਕਰੋ। ਇਸ ਸ਼ਬਦ ਵਿੱਚ ਕਿੰਨਾ ਜ਼ੋਰ ਦਿੱਤਾ ਵੀ ਪ੍ਰਮਾਤਮਾ ਜੀ ਦੇ ਗੁਣ ਹਾਸਲ ਕਰਨੇ, ਪ੍ਰਮਾਤਮਾ ਦਾ ਭਜਨ ਕਰਨਾ। ਹੁਣ ਸਾਰੇ ਸ਼ਬਦ ਵਿੱਚ ਭਜਨ ਕਰਨ ਵਾਸਤੇ ਕਿਹਾ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ। ਨਿਤ ਭਜੋ, ਨਿਤ ਸਿਮਰਨ ਕਰੋ, ਭਾਵ ਉਹਨੂੰ ਸਦਾ ਚੇਤੇ ਰੱਖੋ। ਨਿਤ ਭਜੋ ਸੁਆਮੀ ਅੰਤਰਜਾਮੀ, ਜੋ ਅੰਦਰ ਦੀ ਜਾਮਤਾ ਰੱਖਦਾ ਹੈ, ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਤਾਂ ਭਲੇ ਬੁਰਿਆਂ ਦੀ ਪੀੜ ਅੰਦਰ ਨੂੰ ਸਮਝਦਾ ਹੈ ਨਾ ਪਰਮਾਤਮਾ। ਸਫਲ ਜਨਮ ਸਵਾਇਆ। ਇਸ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਅੰਤਰਜਾਮੀ ਮਾਲਕ ਦਾ ਭਜਨ ਕਰੋ। ਭਜਨ ਦੀ ਬਰਕਤ ਨਾਲ ਜਿਹੜਾ ਮਨੁੱਖਾ ਜੀਵਨ ਹੈ ਇਹ ਕਾਮਯਾਬ ਹੋ ਜਾਂਦਾ ਹੈ, ਸਫਲ ਹੋ ਜਾਂਦਾ ਹੈ। ਗੋਬਿੰਦ ਗਾਈਐ ਨਿਤ ਧਿਆਈਐ, ਪ੍ਰਵਾਨ ਸੋਈ ਆਇਆ।
ਮਹਾਰਾਜ ਕਹਿੰਦੇ ਐ ਪ੍ਰਾਣੀ, ਗੋਬਿੰਦ ਦੀ ਸਿਫਤ ਸਲਾਹ ਕਰਨੀ ਚਾਹੀਦੀ ਹੈ, ਸਦਾ ਸਿਮਰਨ ਕਰਨਾ ਚਾਹੀਦਾ ਹੈ, ਤੇ ਜਿਹੜਾ ਸਿਮਰਨ ਭਜਨ ਕਰਦਾ ਹੈ ਉਹੀ ਜਗਤ ਵਿੱਚ ਜੰਮਿਆ ਪ੍ਰਵਾਨ ਹੋ ਜਾਂਦਾ ਹੈ, ਕਬੂਲ ਹੋ ਜਾਂਦਾ ਹੈ। ਗੋਬਿੰਦ ਗਾਈਐ ਨਿਤ ਧਿਆਈਐ ਪ੍ਰਵਾਨ ਸੋਈ ਆਇਆ। ਕਹਿੰਦੇ ਉਹੀ ਆਇਆ ਇੱਥੇ ਪ੍ਰਵਾਨ ਹੈ। ਫਿਰ ਕਿੰਨਾ ਜ਼ਰੂਰੀ ਹੈ ਪਰਮਾਤਮਾ ਦਾ ਨਾਮ ਜਪਣਾ, ਭਜਨ ਕਰਨਾ, ਉਹੀ ਸਫਲ ਹੈ। ਮਹਾਰਾਜ ਕਹਿੰਦੇ ਬਾਕੀ ਫਿਰ ਆਪਣਾ ਜੀਵਨ ਵਿਅਰਥ ਹੈ। ਉਹੀ ਜਗਤ ਵਿੱਚ ਜੰਮਿਆ ਕਬੂਲ ਸਮਝੋ। ਜਪ ਤਾਪ ਸੰਜਮ ਹਰ ਹਰ ਨਿਰੰਜਨ, ਗੋਵਿੰਦ ਧਨ ਸੰਗ ਚਾਲੈ। ਮਹਾਰਾਜ ਕਹਿੰਦੇ ਮਾਇਆ ਰਹਿਤ ਹਰੀ ਪਰਮਾਤਮਾ, ਪਰਮਾਤਮਾ ਹੀ ਮਾਇਆ ਰਹਿਤ ਹੈ, ਤਾਂ ਹੀ ਸਾਨੂੰ ਸੁਚੇਤ ਰਹਿਣ ਲਈ ਕਹਿੰਦਾ, ਕਿਉਂਕਿ ਉਪਦੇਸ਼ ਪੜ੍ਹ ਰਹੇ ਹਾਂ ਨਾ ਆਪਾਂ, ਉਪਦੇਸ਼ ਆਪਾਂ ਗ੍ਰਹਿਣ ਕਰਦੇ ਹਾਂ ਗੁਰੂ ਜੀ ਦਾ। ਗੁਰੂ ਜੀ ਸਾਨੂੰ ਦੱਸਦੇ ਆ ਜੋ ਖੁਦ ਮਾਇਆ ਰਹਿਤ ਹੈ। ਆਪਾਂ ਮਾਇਆ ਰਹਿਤ ਨਹੀਂ ਨਾ, ਆਪਾਂ ਗਿਆਨ ਪ੍ਰਾਪਤ ਕਰ ਸਕਦੇ ਹਾਂ। ਸਿਮਰਨ ਹੀ ਜਪ ਤਪ ਸੰਜਮ ਆਤਿਕ ਉਦਮ। ਫਿਰ ਮਨੁੱਖ ਸਮਾਂ ਕੱਢਦਾ ਹੈ, ਜਦੋਂ ਪਤਾ ਲੱਗ ਜਾਂਦਾ ਵੀ ਸਤਸੰਗ ਲਾਭਦਾਇਕ ਹੈ, ਸਿਮਰਨ ਕਰਨਾ ਜ਼ਰੂਰੀ ਹੈ, ਫਿਰ ਉਹੀ ਮਨੁੱਖ ਜੁੜਦਾ ਨਾ ਜਦੋਂ ਜਾਗ ਪੈਂਦਾ ਹੈ ਗਾਫਲਤਾ ਦੀ ਨੀਂਦ ਵਿੱਚੋਂ। ਪਰਮਾਤਮਾ ਦਾ ਨਾਮ ਧਨ ਹੀ ਮਨੁੱਖ ਦੇ ਨਾਲ ਜਾਂਦਾ। ਗੁਰੂ ਅਰਜਨ ਦੇਵ ਜੀ ਕਹਿੰਦੇ ਆ, ਗੋਬਿੰਦ ਧਨ ਸੰਗ ਚੱਲੈ, ਭਾਵ ਨਾਲ ਜਾਂਦਾ ਹੈ। ਬਿਨਵੰਤ ਨਾਨਕ ਕਰ ਦਇਆ ਦੀਜੈ, ਹਰ ਰਤਨ ਬੰਧੋ ਪਾਲੈ। ਇਸ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਫਰਮਾਨ ਕਰਦੇ ਆ, ਉਪਦੇਸ਼ ਕਰਦੇ ਆ ਕਿ ਭਾਈ ਪਰਮਾਤਮਾ ਦਾ ਨਾਮ ਰਤਨ ਹੀ ਮੰਗਿਆ ਕਰ। ਹੇ ਪਰਮਾਤਮਾ, ਬਿਨਵੰਤ ਨਾਨਕ ਕਰ ਦਇਆ, ਮੇਰੇ ਤੇ ਦਇਆ ਕਰੋ, ਮੈਨੂੰ ਆਪਣਾ ਨਾਮ ਰਤਨ ਦਿਓ ਤਾਂ ਕਿ ਮੈਂ ਆਪਣੇ ਪੱਲੇ ਬੰਨ ਲਵਾਂ। ਮੰਗਲ ਚਾਰ ਚੋਜ ਆਨੰਦਾ, ਉਹਦੇ ਹਿਰਦੇ ਵਿੱਚ ਆਤਮਿਕ ਆਨੰਦ ਤੇ ਖੁਸ਼ੀਆਂ ਪੈਦਾ ਹੋ ਜਾਂਦੀਆਂ ਹਨ। ਮੰਗਲ ਚਾਰ ਖੁਸ਼ੀ ਦੇ ਗੀਤ ਭਾਵ ਕਰ ਕਿਰਪਾ ਮਿਲੇ ਪਰਮਾਨੰਦਾ। ਜਿਸ ਜੀਵ ਇਸਤਰੀ ਨੂੰ ਸਭ ਤੋਂ ਉੱਚੇ ਆਨੰਦ ਦੇ ਮਾਲਕ ਪ੍ਰਭੂ ਜੀ ਮਿਹਰ ਕਰਕੇ ਮਿਲ ਪੈਂਦੇ ਹਨ। ਪ੍ਰਭ ਮਿਲੇ ਸੁਆਮੀ ਸੁਖ ਹੈ ਗਾਮੀ, ਇੱਛ ਮਨ ਕੀ ਪੁੰਨੀਆਂ। ਸੁਖ ਦੇਣ ਵਾਲੇ ਮਾਲਕ ਪ੍ਰਭੂ ਜੀ ਜਿਸ ਜੀਵ ਇਸਤਰੀ ਨੂੰ ਮਿਲ ਪੈਂਦੇ ਆ ਤੇ ਉਹਦੇ ਮਨ ਦੀ ਇੱਛਾ ਪੂਰੀ ਹੋ ਜਾਂਦੀ ਹੈ। ਬੱਜੀ ਵਧਾਈ ਸਹਿਜੇ ਸਮਾਈ, ਬਹੁੜ ਦੂਖ ਨਾ ਰੁੰਨੀਆਂ।
ਉਹਦੇ ਚਿੱਤ ਵਿੱਚ ਇੱਕ ਹੁਲਾਰਾ ਜਿਹਾ ਪੈਦਾ ਹੋ ਜਾਂਦਾ। ਆਪਾਂ ਕਹਿੰਦੇ ਕਿੰਨੀ ਬੇਪਰਵਾਹੀ ਹੈ ਬੰਦੇ ਕੋਲ, ਕਿੰਨਾ ਜੁੜਿਆ, ਸੇਵਾ ਕਰਦਾ ਹੈ, ਨਾਮ ਦੀ ਗੱਲ ਕਰਦਾ ਹੈ। ਉਹ ਆਤਮਿਕ ਅਡੋਲਤਾ ਵਿੱਚ ਟਿਕ ਜਾਂਦਾ, ਫਿਰ ਉਹ ਕਦੇ ਕਿਸੇ ਦੁੱਖ ਦੇ ਕਾਰਨ ਘਬਰਾਉਂਦਾ ਨਹੀਂ ਹੈ। ਲੇ ਕੰਠ ਲਾਏ ਸੁਖ ਦਿਖਾਏ ਵਿਕਾਰ ਬਿਨਸੇ ਮੰਦਾ। ਇਸ ਤਰ੍ਹਾਂ ਪ੍ਰਮਾਤਮਾ ਜੀ ਜਿਸ ਜੀਵ ਇਸਤਰੀ ਨੂੰ ਗਲ ਨਾਲ ਲਾ ਲੈਂਦੇ ਆ, ਉਹਨੂੰ ਸਾਰੇ ਸੁੱਖ ਵਿਖਾਉਂਦੇ ਹਨ, ਉਹਦੇ ਅੰਦਰੋਂ ਸਾਰੇ ਵਿਕਾਰ, ਸਾਰੇ ਭੈੜ ਨਾਸ ਹੋ ਜਾਂਦੇ ਆ, ਸੜ ਜਾਂਦੇ ਹਨ। ਬਿਨਵੰਤ ਨਾਨਕ ਮਿਲੇ ਸੁਆਮੀ ਪੁਰਖ ਪਰਮਾਨੰਦਾ। ਇਉਂ ਉਸ ਜੀਵ ਇਸਤਰੀ ਨੂੰ ਸਭ ਤੋਂ ਉੱਚੇ ਆਨੰਦ ਦੇ ਮਾਲਕ ਪ੍ਰਭੂ ਦਾ ਮਿਲਾਪ ਹੋ ਜਾਂਦਾ ਹੈ, ਮੇਲ ਹੋ ਜਾਂਦਾ ਹੈ। ਇਸ ਤਰ੍ਹਾਂ ਭਾਈ ਸਤਿਗੁਰੂ ਸੱਚੇ ਪਾਤਸ਼ਾਹ ਜੀ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਉਪਦੇਸ਼ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।